ਆਜੋ ਰਾਜੇ, ਲਓ ਬੂਟਾ ਤੁਸੀਂ।
ਹੁਣ ਵੰਡ ਦੋ ਜਿੰਨਾ।
ਇਧਰ ਆਉਮਾ।
ਥੱਲੇ ਬਾਈ
ਵੀਰ ਜੀ, ਆਓ ਲਓ। ਇਹਨੂੰ ਵੱਡਾ ਕਰਨ ਤੇ ਬੜੇ ਮਿਹਨਤ ਲੱਗਦੀ ਹੈ ਤੇ ਇਹਨੂੰ ਆਪਾਂ ਕਰਨਾ ਹੈ, ਠੀਕ ਹੈ ਨਾ? ਦੇਖ, ਇੱਥੇ ਘਰੇ ਆਪਾਂ ਆ ਕੇ ਵੱਢਦੇ ਪਏ ਤੇ ਇਹਦੀ ਲੋੜ ਹੈ ਤਾਂ ਕਰਕੇ।
ਲਓ ਜੀ, ਲਓ ਫੜੋ।
ਆਜੋ, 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 ਸ਼ਾਬਾਸ਼, ਆਜੋ ਵੀਰੇ। ਆਜੋ, ਆਜੋ, ਆਜੋ।
ਬਸ ਛੱਡ ਦਿਓ। ਪਾਓ ਜੀ ਨਾਲ ਪਾਣੀ।
ਆਜੋ, ਆਜੋ। ਧਿਆਨ ਰੱਖਣਾ
ਹਾਂ, ਇੱਥੇ ਪਾਓ ਮਿੱਟੀ। ਆਓ ਜੀ, ਅੱਗੇ ਆਓ ਤੁਸੀਂ, ਆਓ ਜੀ, ਲੇਡੀ ਅੱਗੇ ਆਓ ਜੀ।
ਹਾਂ ਹਾਂ, ਵਿਚਾਲੇ ਆ ਜਾਓ ਤੁਸੀਂ, ਇੱਥੇ ਵਿਚਾਲੇ। ਚਲੋ ਪਾਓ ਸਾਰੇ। ਹੁਣ ਸੰਭਾਲਣਾ ਜੀ ਇਹਨੂੰ, ਪਾਣੀ ਪਾਉਣਾ, ਠੀਕ ਹੈ ਰੋਜ਼।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਇੱਥੇ ਚੱਕਰ ਵਾਲੇ ਝੁੱਗੇ ਪਹੁੰਚ ਕੇ ਪੌਦੇ ਵੰਡੇ ਆ ਔਰ ਪੌਦੇ ਲਗਾਏ ਵੀ ਆ ਜੀ।
ਅੱਜ ਸਾਡੀ ਖੁਸ਼ੀ ਫਾਊਂਡੇਸ਼ਨ ਵੱਲੋਂ ਚੱਕਰ ਝੁੱਗੇ ਤੇ ਪੌਦਿਆਂ ਦਾ ਲੰਗਰ ਲਾਇਆ ਗਿਆ ਹੈ। 150 150 ਪੌਦਿਆਂ ਦਾ ਲੰਗਰ ਲਾਇਆ ਗਿਆ ਹੈ। ਇੱਥੇ ਨਾਲ ਅਸੀਂ ਇਹਨਾਂ ਨੂੰ ਟਰੀ ਗਾਰਡਸ ਵੀ ਦਿੱਤੇ ਨੇ ਕਿ ਕਈ ਵਾਰੀ ਕੋਈ ਪਸ਼ੂ ਖਾ ਜਾਂਦਾ ਹੈ, ਕੋਈ ਪੌਦਾ ਬਚ ਨਹੀਂ ਰਿਹਾ, ਤੇ ਉਹਨਾਂ ਨੂੰ ਟਰੀ ਗਾਰਡਸ ਵੀ ਦਿੱਤਾ ਹੈ ਤੇ ਨਾਲ ਇਹ ਵੀ ਵਾਅਦਾ ਲਿਆ ਹੈ ਕਿ ਇਹ ਸਾਰੇ ਪੌਦਿਆਂ ਦਾ ਧਿਆਨ ਰੱਖਣਗੇ ਤੇ ਬੱਚਿਆਂ ਨੂੰ ਵੀ ਬਹੁਤ ਸਾਰਾ ਸਮਝਾਇਆ, ਮੋਟੀਵੇਟ ਕੀਤਾ ਹੈ ਕਿ ਆਪਾਂ ਜਿੰਨਾ ਹਰਾ ਭਰਾ Fazilka ਰੱਖਾਂਗੇ, ਓਨਾ ਸਾਫ਼ Fazilka ਆਪਣਾ ਰਹੇਗਾ।
ਪਿਛਲੇ ਦਿਨੀ ਵੀ ਜਿਹੜੀ ਤੁਸੀਂ ਮੁਹਿੰਮ ਚਲਾਈ ਗਈ ਹੈ ਤੁਹਾਡੀ ਫਾਊਂਡੇਸ਼ਨ ਖੁਸ਼ੀ ਫਾਊਂਡੇਸ਼ਨ ਵੱਲੋਂ, ਕੀ ਇਹ ਉਸੇ ਤਹਿਤ ਅੱਜ ਪ੍ਰੋਗਰਾਮ ਲਿਖਿਆ ਗਿਆ ਸੀਗਾ ਜੀ?
ਜਿਹੜਾ ਸਾਡਾ ਮਿਸ਼ਨ ਹੈ, ਜਿਹੜਾ ਅਸੀਂ ਲੈ ਕੇ ਚੱਲੇ ਆ, 3 ਲੱਖ ਤੋਂ ਪਲੱਸ ਮਿਸ਼ਨ ਲੈ ਕੇ ਚੱਲੇ ਆ, ਉਹਦੇ ਤਹਿਤ ਹੀ ਅਸੀਂ ਇਹ ਲੰਗਰ ਵੰਡਿਆ ਹੈ ਤੇ ਇੱਥੇ ਜਿੰਨੀ ਲੋੜ ਸੀ, ਸਾਨੂੰ ਡਿਮਾਂਡ ਆਂਦੀ ਹੈ, ਉਵੇਂ ਉਵੇਂ ਅਸੀਂ ਇਹ ਪੌਦੇ ਪਹੁੰਚਾਉਂਦੇ ਹਾਂ ਤੇ ਨਾਲ ਉਹਨਾਂ ਨੂੰ ਮੋਟੀਵੇਟ ਕਰਦੇ ਹਾਂ।